ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ, ਜਿਹਦੀ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਂਦੀ ਆ। ਅਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਲੋੜਵੰਦ ਦਾ ਭਲਾ ਹੋ ਸਕੇ। ਚਲੋ ਹੁਣ ਜ਼ਿਆਦਾ ਸਮਾਂ ਬਰਬਾਦ ਨਾ ਕਰਦੇ, ਆਪਾਂ ਟਰਾਇਲ ਪੈਰਾ ਬੋਲਦੇ ਹਾਂ, ਫਿਰ ਪ੍ਰੋਪਰ ਪੈਰੇ। ਹਾਂਜੀ, ਰੈਡੀ। ਗਾਜ਼ੀਆਬਾਦ ਵਿੱਚ ਰਹਿਣ ਵਾਲੀਆਂ ਤਿੰਨ ਨਾਬਾਲਗ ਭੈਣਾਂ ਨੇ 4 ਫਰਵਰੀ ਨੂੰ ਨੌਵੀਂ ਮੰਜ਼ਲ ਤੋਂ ਇਕੱਠੀਆਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਸੀ ਡੰਡੀ। ਉਹਨਾਂ ਦੇ ਕਮਰੇ ਵਿੱਚੋਂ ਇੱਕ ਡਾਇਰੀ ਮਿਲੀ, ਜਿਸ ਵਿੱਚ ਉਹਨਾਂ ਨੇ ਆਪਣੀਆਂ ਭਾਵਨਾਵਾਂ ਬਾਰੇ ਲਿਖਿਆ ਸੀ, ਜਿਸ ਵਿੱਚ ਇਹ ਵੀ ਸ਼ਾਮਿਲ ਸੀ ਕਿ ਉਹਨਾਂ ਨੂੰ ਕੋਰੀਅਨ ਖੇਡਾਂ ਅਤੇ ਕੋਰੀਅਨ ਡਰਾਮੇ ਬਹੁਤ ਪਸੰਦ ਸਨ ਡੰਡੀ। ਉਹਨਾਂ ਦੇ ਪਿਤਾ ਜੀ ਇਸ ਦੇ ਸਖਤ ਵਿਰੁੱਧ ਸਨ। ਲਓ ਜੀ, ਟਰਾਇਲ ਪੈਰਾ ਕੰਪਲੀਟ ਹੋ ਗਿਆ। ਹੁਣ ਆਪਾਂ ਪ੍ਰੋਪਰ ਪੈਰੇ ਬੋਲਣ ਲੱਗਦੇ ਹਾਂ, ਉਹਦੇ ਲਈ ਤੁਸੀਂ ਰੈਡੀ ਹੋ ਜਾਓ। ਹਾਂਜੀ, ਰੈਡੀ ਹੋ? ਰੈਡੀ। ਸਭ ਤੋਂ ਪਹਿਲਾਂ ਜਦ ਇਨਸਾਨ ਜੰਗਲਾਂ ਪੱਥਰਾਂ ਵਿੱਚ ਰਹਿੰਦਾ ਸੀ ਤਾਂ ਇੱਕ ਵਾਰ ਕਿਤੇ ਉਸ ਨੇ ਦੋ ਪੱਥਰਾਂ ਨੂੰ ਰਗੜਿਆ ਤਾਂ ਚੰਗਿਆੜੇ ਜਿਹੇ ਨਿਕਲੇ ਅਤੇ ਜਿਉਂ ਹੀ ਉਹ ਚੰਗਿਆੜੇ ਸੁੱਕੇ ਪੱਤਿਆਂ ਨੂੰ ਲੱਗੇ ਤਾਂ ਉਹ ਜਲ ਉੱਠੇ ਡੰਡੀ। ਬਸ ਇਹੀ ਅੱਗ ਦੀ ਸ਼ੁਰੂਆਤ ਸੀ ਡੰਡੀ। ਜਿਸ ਤੋਂ ਪਹਿਲਾਂ ਉਹ ਮਨੁੱਖ ਡਰਿਆ ਤਾਂ ਹੋਵੇਗਾ ਅਤੇ ਹੈਰਾਨ ਵੀ ਹੋਇਆ ਹੋਵੇਗਾ ਕਿ ਇਹ ਕੀ ਪ੍ਰਸ਼ਨ ਚਿੰਨ੍ਹ। ਪਰ ਭਰ ਸਰਦੀ ਵਿੱਚ ਇਹ ਛੁਪੀ ਅੱਗ ਉਸ ਨੂੰ ਨਿੱਘ ਵੀ ਦਿੰਦੀ ਸੀ ਡੰਡੀ। ਜਾਨਵਰ ਵੀ ਦੂਰ-ਦੂਰ ਰਹਿੰਦੇ ਸਨ ਡੰਡੀ। ਫਿਰ ਉਹ ਹੋਰ ਕੱਖ-ਕਾਣ ਲੈ ਕੇ ਆਪਣੀ ਝੁੱਗੀ ਦੁਆਲੇ ਬਾਲ ਲੈਂਦਾ ਅਤੇ ਸੇਕਦਾ ਰਹਿੰਦਾ ਡੰਡੀ। ਫਿਰ ਇਸੇ ਅੱਗ ਵਿੱਚ ਮਾਸ ਵੀ ਪਕਾ ਲੈਂਦਾ, ਜੋ ਉਸ ਨੂੰ ਨਰਮ ਅਤੇ ਸਵਾਦ ਲੱਗਦਾ ਡੰਡੀ। ਖੈਰ ਫਿਰ ਸਮਾਂ ਪਾ ਕੇ ਕੈਮੀਕਲ ਖੋਜਾਂ ਹੋਈਆਂ।
ਫਿਰ ਅੱਗ ਨੇ ਅਗਲਾ ਰੂਪ ਧਾਰਿਆ ਡੰਡੀ। ਬਿਜਲੀ ਦੀ ਕਾਢ ਨੇ ਤਾਂ ਤਹਿਲਕਾ ਮਚਾ ਕੇ ਰੱਖ ਦਿੱਤਾ ਡੰਡੀ। ਅਨੇਕਾਂ ਤਰ੍ਹਾਂ ਦੇ ਬਿਜਲੀ ਨਾਲ ਚੱਲਣ ਵਾਲੇ ਪ੍ਰਕਰਨ ਆ ਗਏ ਡੰਡੀ। ਬਿਜਲੀ ਸਾਡੀ ਸਭ ਤੋਂ ਵੱਡੀ ਮਿੱਤਰ ਅਤੇ ਖੈਰ-ਗਾਹ ਬਣ ਗਈ ਡੰਡੀ। ਘਰਾਂ ਵਿੱਚ ਬਿਜਲੀ ਦੇ ਚੁੱਲ੍ਹੇ ਯਾਨੀ ਕਿ ਇੰਡਕਸ਼ਨ ਕੁੱਕਰ, ਮਾਈਕਰੋਵੇਵ ਆਦਿ ਇਹਨਾਂ ਉੱਪਰ ਖਾਣੇ ਬਣਾਏ ਜਾਣ ਲੱਗੇ ਡੰਡੀ। ਫਿਰ ਕੱਪੜੇ ਧੋਣ, ਮਸਾਲੇ ਪੀਹਣ ਲਈ ਮਿਕਸੀ, ਸਰਦੀਆਂ ਵਿੱਚ ਗਰਮ ਪਾਣੀ ਲਈ ਗੀਜ਼ਰ, ਹੱਥ ਸੇਕਣ ਲਈ ਅਤੇ ਕਮਰਾ ਗਰਮ ਕਰਨ ਲਈ ਹੀਟਰ। ਹਾਂਜੀ, ਹੁਣ ਤੁਸੀਂ ਰੀਡ ਕਰ ਲਓ। ਇੱਕ ਵਿੱਚ ਐਂ ਆਇਆ ਸੀਗਾ ਪਰ ਭਰ, ਉਹ ਦੋਨੇ ਸ਼ਬਦ ਅਲੱਗ-ਅਲੱਗ ਆ। ਪਰ ਵੀ ਆਪਾਂ ਲਿਖਣਾ ਅਤੇ ਭਰ ਵੀ ਲਿਖਣਾ ਗਾ।
ਹਾਂਜੀ, ਰੈਡੀ ਹੋ ਜਾਓ। ਰੈਡੀ। ਇੱਕ ਪਿਓ-ਧੀ ਦਾ ਸਾਥ ਜੋ ਸੜਕ ਖਸਤਾ ਹਾਲਤ ਹੋਣ ਕਰਕੇ ਆਪਣੀ ਟਰਾਈ-ਸਾਈਕਲ ਨੂੰ ਹੱਥ ਨਾਲ ਚਲਾਉਂਦਾ ਹੋਇਆ ਤੇਜ਼ ਚੱਲਦੀਆਂ ਸੀਤ ਲਹਿਰਾਂ ਨੂੰ ਆਪਣੇ ਪਿੰਡੇ ਦੀ ਗਰਮੀ ਨਾਲ ਮਾਤ ਦਿੰਦਾ ਜਾ ਰਿਹਾ ਸੀ। ਡੰਡੀ। ਜੋ ਵੀ ਰਾਹਗੀਰ ਵਾਹਨ, ਕਾਰ ਜਾਂ ਚਾਰ ਪਹੀਆ ਆਉਂਦੇ, ਉਹਨਾਂ ਨੂੰ ਰਸਤਾ ਦਿੰਦਾ ਆਪਣਾ ਸਾਈਕਲ ਪਾਸੇ ਕਰਦਾ ਹੋਇਆ ਆਪਣੀ ਮੰਜ਼ਿਲ ਵੱਲ ਵਧ ਰਿਹਾ ਸੀ। ਡੰਡੀ। ਵੱਡੀਆਂ ਗੱਡੀਆਂ ਵਾਲੇ ਉਸ ਨੂੰ ਹਾਰਨ ਮਾਰਦੇ ਅਤੇ ਆਪ ਆਪਣੇ ਵਾਹਨਾਂ ਨੂੰ ਪੱਕੇ ਰੱਖਦੇ, ਜਦੋਂ ਕਿ ਉਹ ਗਰੀਬੜਾ ਹਿੰਮਤੀ ਵਿਅਕਤੀ ਖੁਸ਼ ਹੋ ਕੇ ਸਭ ਨੂੰ ਸਾਈਡ ਦਿੰਦਾ। ਕਈ ਵਾਰ ਉਸ ਨੇ ਤਿੰਨ ਪਹੀਆ ਸਾਈਕਲ ਦਾ ਸੰਤੁਲਨ ਵੀ ਵਿਗੜਿਆ, ਪਰ ਕਿਸੇ ਨੇ ਵੀ ਉਸ ਨੂੰ ਨਾ ਸਮਝਿਆ। ਡੰਡੀ। ਮੈਂ ਆਪਣੀ ਗੱਡੀ ਉਸ ਨੂੰ ਵੇਖ ਪਾਸੇ ਕਰ ਖੜ੍ਹ ਗਿਆ ਅਤੇ ਕੈਮਰੇ ਵਿੱਚ ਉਸ ਦੇ ਹਾਸਿਆਂ ਨੂੰ ਕੈਦ ਕਰ ਲਿਆ। ਉਸ ਨੂੰ ਕੁਝ ਨਾ ਪਤਾ ਚੱਲਿਆ, ਉਹ ਫਿਰ ਖੁਸ਼। ਡੰਡੀ। ਜਦੋਂ ਉਸ ਨੂੰ ਬਹੁਤ ਨੇੜਿਓਂ ਜਾ ਕੇ ਦੇਖਿਆ ਤਾਂ ਉਹ 70 ਕੁ ਸੁੱਕੀਆਂ ਲੱਕੜਾਂ ਖੇਤਾਂ ਬੰਨਿਆਂ ਆਦਿ ਤੋਂ ਇਕੱਠੀਆਂ ਕਰਕੇ ਆਪਣੇ ਘਰ ਦੇ ਚੁੱਲ੍ਹੇ ਦੀ ਅੱਗ ਜਲਾਉਣ ਅਤੇ ਪਰਿਵਾਰ ਦੇ ਪੇਟ ਦੀ ਅੱਗ ਬੁਝਾਉਣ ਲਈ ਲੈ ਕੇ ਘਰ ਵੱਲ ਦਿਨ ਛਿਪਦੇ ਪਰਤ ਰਿਹਾ ਸੀ। ਉਸ ਦੀ ਖਾਸ ਗੱਲ ਇਹ ਸੀ ਕਿ ਉਹ 10 ਕਿੱਲੋ ਦੇ ਲਗਭਗ ਸੁੱਕਾ ਬਾਲਣ ਇਕੱਠਾ ਕਰਕੇ ਇੰਨਾ ਖੁਸ਼ ਸੀ ਕਿ ਉਸ ਦਾ ਸਬਰ ਨਾਲ ਚਿਹਰਾ। ਇੱਕ ਭਾਈ ਜਿਹੜਾ ਕੂਕਰ ਬੋਲਿਆ ਆਪਾਂ, ਉਹ ਦਲੈਂਕੜ ਨਾਲ ਬੋਲਿਆ ਹੈਗਾ, ਉਹ ਔਂਕੜ ਨਾਲ ਹੀ ਹੁੰਦਾ। ਜਿਹੜਾ ਪ੍ਰੈਸ਼ਰ ਕੁੱਕਰ ਹੁੰਦਾ, ਉਹ ਔਂਕੜ ਨਾਲ ਕਰ ਲਿਓ। ਧੰਨਵਾਦ ਤੁਹਾਡਾ। Punjabi zindabad.